Est marriages ਬਹੁਤ ਬਹੁਤ ਵਾਰਕਾ ਤੁਸੀਂ ਪਿੰਡ ਦੇ ਵਿੱਚ ਆਏ ਆ ਬਰਾ ਵਧੀਆ ਤੁਹਾਡਾ ਇੱਕ ਕੀ ਕੀ ਪਿੰਡ ਵਾਲੇ ਵੈਲਕਮ ਕੀਤਾ ਕੀ ਕਹਿਣਾ ਚਾਹਤੇ ਸੀ ਬੰਦੀ ਬੀ ਬੜੀ ਖੁਸ਼ੀ ਹੋ ਰਹੀ ਆ ਜੀ ਧੰਨਵਾਦ ਸਾਰਿਆਂ ਦਾ ਤੇ ਆਪਣੇ ਦਾਦਾ ਜੀ ਦਾਤਾ ਜੀ ਪਾਪਾ ਜੀ ਸਾਰੇ ਜਾਣੇ ਮਤਲਬ ਜੀਸੀਓ ਆਰ ਦੀ ਰੈਂਕ ਜਿੱਕੇ ਪਹੁੰਚ ਤੇ ਉਹਨਾਂ ਨੂੰ ਉਸ ਵਧੀਆ ਕਰਕੇ ਦਿਖਾਣਾ ਮੈਂ ਬਚਪਨ ਦੀ ਮੇਰਾ ਇਹ ਸੁਪਨਾ ਹੈ ਜੀ ਅੱਜ ਉਹਨਾਂ ਦੀ ਲਾਈਨ ਦੇ ਵਿੱਚ ਇੰਡੀਅਨ ਆਰਮੀ ਦੇ ਵਿੱਚ ਜੇ ਮੇਰਾ ਇਹ ਹੁੰਦਾ ਵਾ ਤੇ ਮੈਨੂੰ ਬੜੀ ਜ਼ਿਆਦਾ ਇਹ ਖੁਸ਼ੀ ਹੈ ਕਿ ਸਾਰਿਆਂ ਦੀ ਸਪੋਰਟ ਕੀਤੀ ਤੇ ਅੱਜ ਮੈਂ ਇੱਥੇ ਖੜਾ ਜੇ ਕਿੱਥੇ ਅਸੀਂ ਗੱਲ ਕਰੀ ਕਿੱਥੋਂ ਸਟੱਡੀ ਕਿੱਥੋਂ ਸ਼ੁਰੂ ਕੀਤਾ ਆ ਤੁਹਾਡੀ ਕਾਮਯਾਬੀ ਦੇ ਪਿੱਛੇ ਕਿਹਦਾ ਜ਼ਿਆਦਾ ਹੱਥ ਜਤ ਜੀ ਮੈਂ ਕਵਾਂਗਾ ਬੇਬੇ ਬਾਪੂ ਤੇ ਦਾਦੇ ਸਾਰੇ ਆਣਿਆਂ ਨੇ ਮਿਲ ਕੇ ਪੂਰਾ ਸਪੋਰਟ ਦਿੱਤਾ ਵਾ ਨਹੀਂ ਤੇ ਕੱਲੇ ਕੋ ਨਹੀਂ ਹੋ ਸਕਦਾ ਯਾਰ ਠੀਕ ਆ ਸੋ ਸਵੇਰੇ 3 ਵਜੇ ਉੱਠ ਕੇ ਪਾਪਾ ਜੀ ਨੇ ਮੈਨੂੰ ਆਲਰਮ ਲਾਣਾ ਇਹਨਾਂ ਨੇ ਜਗਾਣਾ ਤੇ 3 ਵਜੇ ਉੱਠ ਕੇ ਇਹਨਾਂ ਨੇ ਬਈ ਪੜ੍ਹਨ ਲਾ ਦੇਣਾ ਠੀਕ ਆ ਸੋਨਾ ਤੇ ਪਾਣੀ ਪਾ ਦੇਣਾ ਮੋਂ ਤੇ ਇਦਾਂ ਇਦਾਂ ਦੇ ਕੰਮ ਕਰਕੇ ਮਤਲਬ ਪੜਾਇਆ ਵਾ ਤੇ ਬੱਸ ਫਿਰ ਦੋਈਆ ਜੀ ਠੀਕ ਆ ਕਿੱਥੋਂ ਸਟੱਡੀ ਚੱਲੂ ਕੀਤੀ ਤੁਸੀਂ ਜੀ ਆਪਣਾ 9ਵੀਂ ਤੱਕ ਮੈਂ ਇੱਥੇ ਪੜਿਆ ਹੈਗਾ ਆਈਪੀਐਸ ਉੱਚੀ ਵਸੇ ਉਸ ਤੋਂ ਬਾਅਦ ਮੈਂ ਸੈਕੰਡਰੀ ਸਕੂਲ ਤੋਂ ਬੁਸਤੇ ਚਾਰ ਸਾਲ ਲਾਇਆ ਹੋਇਆ ਤੇ ਉਸ ਤੋਂ ਬਾਅਦ ਐਨਡੀਏ ਸਿਲੈਕਸ਼ਨ ਹੋਇਆ ਹੈਗਾ ਪੇਪਰ ਹੁੰਦਾ ਆਪਣਾ ਯੂਪੀਐਸਸੀ ਦਾ ਇੱਕ ਤੇ ਇੰਟਰਵਿਊ ਕਰਨੀ ਪੈਂਦੀ ਪੰਜ ਦਿਨਾਂ ਦੀ ਤੇ ਉਹਨਾਂ ਨੂੰ ਕੱਢਣ ਤੋਂ ਬਾਅਦ ਤੁਹਾਡਾ ਸਿਲੈਕਸ਼ਨ ਹੁੰਦਾ ਹੈ ਨੈਸ਼ਨਲ ਡਿਫੈਂਸ ਅਕੈਡਮੀ ਪੂਨੇ ਚ ਤੇ ਤਿੰਨ ਸਾਲ ਉੱਥੇ ਤੁਹਾਡੀ ਡਿਗਰੀ ਹੁੰਦੀ ਹੈ ਤੇ ਐਂਡ 'ਚ ਇੰਡੀਅਨ ਮਿਲਟਰੀ ਅਕੈਡਮੀ ਦਾ ਰਜੂਨਾਨੇ ਤੇ ਆਖਰੀ 1 ਸਾਲ ਵਾਸਤੇ ਤੇ ਉੱਥੇ ਤੁਸੀਂ ਕਮਿਸ਼ਨਿੰਗ ਹੋ ਜਾਂਦੀ ਹੈ ਜੀ ਐਜ਼ ਇਨ ਉਹਦਾ ਮਿਲ ਜਾਂਦਾ ਤਾਂ ਚਲ ਜਾਂਦਾ ਅੱਛਾ ਹਾਂਜੀ ਤੇ ਜਿਹੜੇ ਬੱਚੇ ਬਾਹਰ ਜਾਂਦੇ ਆ ਉੱਥੇ ਕੈਨੇਡਾ ਅਮਰੀਕਾ ਵੱਲੋਂ ਮੂਹ ਕਰਦੇ ਕੀ ਕਹਿਣਾ ਚਾਹੁੰਦੇ ਉਸ ਬੱਚਿਆਂ ਨੂੰ ਕੀ ਆਪਣੇ ਵੱਲੋਂ ਮੈਸੇਜ ਦੇਣਾ ਚਾਹੁੰਦੇ ਵੀ ਮੈਂ ਤੇ ਇਹ ਦੇਖਦਾ ਪਿਆਣਾ ਕਿ ਹੁਣ ਪੰਜਾਬ 'ਚ ਬਾਹਰ ਦੇ ਲੋਕੀ ਆ ਕੇ ਰਹਿਣ ਲੱਗ ਪਿਆ ਆਪਣੇ ਜਿਹੜੇ ਬੱਚੇ ਜਿੰਨਾ ਟੈਲੈਂਟ ਹੈ ਸਾਰਾ ਬਾਹਰ ਜਾਈ ਜਾਂਦਾ ਪਿਆ ਹੈ ਟੋਟਲ ਵੇਸਟ ਠੀਕ ਆ ਤੁਸੀਂ ਇੱਥੇ ਪੜ੍ਹਾਈ ਕਰੋ ਇਦਾਂ ਦੀ ਗੱਲ ਨਹੀਂ ਹੈ ਕਿ ਭਾਈ ਕੁਝ ਹੁੰਦਾ ਨਹੀਂ ਹੈ ਤੁਸੀਂ ਬਸ ਫਲ ਤੁਹਾਨੂੰ ਪੱਕਾ ਮਿਲੂ ਥੈਂਕ ਯੂ ਜੀ ਅੱਜ ਹਾਂ ਜ ਬੜੇ ਖੁਸ਼ੀ ਦੀ ਗੱਲ ਆ ਪਿੰਡ ਦੇ ਵਿੱਚ ਇੱਕ ਮਾਨ ਵਧਾਇਆ ਹੈ ਤੁਹਾਡੇ ਬੱਚੇ ਨੇ ਕੀ ਕਹਿਣਾ ਚਾਹੁੰਦੇ ਇਸ ਵਾਤੇ ਵਿੱਚ ਬਾਈ ਗੁਰਜੀ ਕਾ ਕਲਸਾ ਬਾਈ ਗੁਰਜੀ ਕੀ ਕਰਤਾ ਹੈ ਅੱਜ ਦਾ ਜੋ ਸਮਾਂ ਆਇਆ ਹੈ ਇਹ ਪਰਮਾਤਮਾ ਮੈਂ ਕਹਿੰਦਾ ਸਾਰੇ ਸਮਾਪਿਓ ਨੂੰ ਇਹ ਸਮਾਂ ਬਖਸ਼ੇ ਬਾਕੀ ਕਰਨ ਵਾਲਾ ਬਾਈ ਗੁਰਜੀ ਹੈ ਔਰ ਉਸ ਦੇ ਪਿੱਛੇ ਇਹਨਾਂ ਬੱਚਿਆਂ ਦੀ ਮਿਹਨਤ ਹੈ ਔਰ ਸਭ ਤੋਂ ਪਹਿਲਾਂ ਸਾਡੇ ਮਾਂ ਬਾਪ ਜੋ ਕਿ ਸਾਡੇ ਮਾਤਾ ਜੀ ਅੱਜ ਇਸ ਦੁਨੀਆ ਤੇ ਨਹੀਂ ਪਰ ਸਭ ਤੋਂ ਪਹਿਲਾ ਯੋਗਦਾਨ ਜਿਹੜਾ ਸੀ ਉਹ ਸਾਡੇ ਮਾਂ-ਬਾਪ ਦਾ ਰਿਹਾ ਜੋ ਕਿ ਤੇ ਦਾਦਾ-ਦਾਦੀ ਉਸ ਤੋਂ ਬਾਅਦ ਇਹਨਾਂ ਦੇ ਮਾਤਾ ਜੀ ਜੋ ਕਿ ਜਿਨ੍ਹਾਂ ਨੇ ਇੱਕ ਅੰਤਖ ਮਿਹਨਤ ਕੀਤੀ ਇਹਨਾਂ ਨੂੰ ਪ੍ਰਾਣ ਵਿੱਚ ਵੀ ਇੱਕ ਮਿੰਟ ਵੀ ਕਦੀ ਸਮੇ ਜਿਹੜਾ ਸੀ ਵਿਅਰਥ ਨਹੀਂ ਜਾਂਦੇ ਤੇ ਇਹਨਾਂ ਦੀ ਪੜਾਈ ਪਿੱਛੇ ਤੇ ਚਲੋ ਜੇ ਇਹਨਾਂ ਦੀ ਮਿਹਨਤ ਸੀ ਇਹਨਾਂ ਦਾ ਸਹਿਯੋਗ ਸੀ ਇਕੱਲਾ ਬੰਦਾ ਕੁਝ ਨਹੀਂ ਕਰ ਸਕਦਾ ਇਹਨਾਂ ਦੀ ਸਹਿਯੋਗ ਨਾਲ ਹੀ ਜੇ ਅੱਜ ਬੱਚੇ ਨੇ ਕੀਤਾ ਹੈ ਬਾਕੀ ਬੱਚੇ ਦੀ ਆਪਣੀ ਮਿਹਨਤ ਸੀ ਸੋ ਮੈਂ ਕਹਿੰਦਾ ਸਾਨੂੰ ਬਹੁਤ ਮਾਣ ਮਹਿਸੂਸ ਹੋ ਰਿਹਾ ਹੈ ਕਿ ਅਸੀਂ ਐਸੇ ਬੱਚੇ ਦੇ ਮਾਤਾ ਪਿਤਾ ਹਾਂ ਔਰ ਇਹ ਜਿਹੜਾ ਸੁਭਗ ਦਾ ਸਮਾਂ ਹੈ ਵਾਹਿਗੁਰੂ ਸਾਰਿਆਂ ਨੂੰ ਲਵੇ ਔਰ ਬਾਕੀ ਮੈਂ ਸਾਰੇ ਮਾਮਾਬੋ ਨੂੰ ਵੀ ਇਹ ਕਹਿਣਾ ਚਾਹੁੰਦਾ ਕਿ ਜਿੰਨਾ ਹੋ ਸਕੇ ਬੱਚੇ ਨੂੰ ਅਸੀਂ ਘਰ ਰੱਖਦੇ ਹਾਂ ਉਹਦੇ ਨਾਲੋਂ ਅੱਛਾ ਜੇ ਬੱਚੇ ਨੂੰ ਅਸੀਂ ਹੋਸਟਲ ਪਾਈਏ ਥੋੜਾ ਅਸੀਂ ਤੰਗ ਹੋਨੇ ਅਜ ਦੇ ਮਾਹੌਲ ਦੇ ਵਿੱਚ ਕਿ ਸਾਨੂੰ ਇਹ ਲੱਗਦਾ ਵੀ ਬੱਚਾ ਤੰਗ ਹੋ ਰਿਹਾ ਹੈ ਪਰ ਨਹੀਂ ਉਹ ਅੱਜ ਦੀ ਫਿਊਚਰ ਵਾਸਤੇ ਬੱਚਿਆਂ ਵਾਸਤੇ ਬਹੁਤ ਹੀ ਸਹੀ ਹੈ ਜੇ ਹੋਸਟਲ ਮਿਲਦਾ ਹੈ ਕਿਤੇ ਅੱਛੀ ਜਗ੍ਹਾ ਤੇ ਜੇ ਵਿਸੈਨੀ ਸਕੂਲ ਮਿਟੀ ਸਕੂਲ ਤੇ ਉੱਥੇ ਬੱਚਿਆਂ ਨੂੰ ਪੇਜ ਕੇ ਉਹਨਾਂ ਦੀ ਅੱਛੀ ਸਟੱਡੀ ਕਰਾਈ ਜਾ ਸਕੇ ਅੱਜ ਕਿਹਦੇ ਬੱਚੇ ਗਏ ਤੁਹਾਡੇ થી ਸਾਡੇ ਜੀ ਇਹ ਵੱਡਾ ਲੜਕਾ ਹੈ ਉਸ ਤੋਂ ਬਾਅਦ ਹਾਂ ਜੀ ਅਰਸ਼ਦੀਪ ਸਿੰਘ ਔਰ ਅੱਜ ਜਿਹਨੂੰ ਆਪਾਂ ਲੈਫਟੀਨਰ ਅਰਸ਼ਦੀਪ ਸਿੰਘ ਕਹ ਰਹੇ ਹਾਂ ਉਸ ਤੋਂ ਬਾਅਦ ਇਹ ਬੇਟੀ ਹੈ ਇਹ ਮੈਂਸ਼ਨ ਕਰਨਾ ਹਾਂ ਜੀ ਔਰ ਅਹਿਦ ਬਰੀਦ ਕੋਰ ਹਾਂਜੀ ਔਰ ਇਹ ਸਾਡਾ ਛੋਟਾ ਲੜਕਾ ਹੈ ਜੀ ਮਾਨਪ੍ਰੀਤ ਸਿੰਘ ਜੋ ਕਿ ਵਾਹਿਗੁਰੂ ਦੀ ਦਿੱਤੇ ਵੀ ਬੜੀ ਕਿਰਪਾ ਹੈ ਅਗਨੇਤਾਰੀ ਸਿੰਘ ਹੈ ਹਾਂਜੀ ਇਹ ਵੀ ਬੜਾ ਅਫਸਰ ਬਣ ਕੇ ਆਏਗਾ ਇਹ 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 ਤਾਂ ਵੀ ਬੜਾ ਅਫਸਰ ਬਣੇਗਾ ਜੀ ਯਕੀਨ ਲਾਉਣਾ ਚਾਹੀਦਾ ਕਿ ਤੁਹਾਨੂੰ ਪਿੰਡ ਵਾਲਾ ਮਾਨ ਸੋਧ ਜੈ ਸ੍ਰੀ ਅਕਾਲ ਸਾਰਿਆਂ ਕੋ ਨਮਾਜ਼ ਮਾਗੀਏ ਅਰਦਾਸ ਕਰਨੇ ਵੀ ਇਹ ਵੀ ਤੁਈ ਵੱਡਾ ਅਫਸਰ ਬਣੇ ਬਾਕੀ ਇਹ ਹੁਣ ਮੌਕੇ ਦਾ लवली ਯੂਨੀਵਰਸਿਟੀ ਦੇ ਵਿੱਚ ਬੀਟੈਕ ਕੰਪਿਊਟਰ ਸਾਇੰਸ ਨਾਲ ਕਰੇਗਾ ਥੈਂਕ ਯੂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ